ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਅੱਜ ਇੱਕ ਰੈਲੀ ਜਿਹੜੀ ਕੱਢੀ ਜਾ ਰਹੀ ਹੈ। ਸੰਦੀਪ ਕੁਮਾਰ ਸੋਨੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਤੁਹਾਡਾ ਚੈਨਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਜ ਰੈਲੀ ਜਿਹੜੀ ਦਾ ਰੂਪ ਜਿਹੜਾ ਕੱਢਿਆ ਜਾ ਰਿਹਾ?
ਦੇਖੋ ਜੀ, ਅਸੀਂ 5 ਸਾਲ ਕੌਂਸਲਰ ਰਹੇ ਹਾਂ ਇੱਥੇ। ਲਗਾਤਾਰ ਸਾਨੂੰ 1994 ਤੋਂ ਲੋਕ ਚੁਣਦੇ ਆ ਰਹੇ ਨੇ। ਅਸੀਂ ਆਪਣੀ ਵੋਟ ਜਿਹੜੀ ਮੰਗਦੇ ਹਾਂ, ਅਸੀਂ ਕਹਿੰਦੇ ਹਾਂ ਵਿਕਾਸ ਦੀ ਕੀਮਤ ਸਿਰਫ ਇੱਕ ਇਮਾਨਦਾਰ ਵੋਟ। ਅਸੀਂ ਆਪਣੇ 5 ਸਾਲ ਦੇ ਕੀਤੇ ਕੰਮਾਂ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਸਾਨੂੰ ਨਹੀਂ ਪੁੱਛਣਾ, ਪਹਿਲਾਂ ਲੋਕਾਂ ਨੂੰ ਪੁੱਛੋ ਵੀ ਇਹਨਾਂ ਨੇ ਕੁਝ ਕੰਮ ਕੀਤਾ ਤਾਂ ਵੋਟ ਪਾਉਣੀ ਹੈ।
ਪਹਿਲਾਂ ਵੀ ਕੌਂਸਲਰ ਰਹੇ ਹੋ, ਕਿੰਨੀ ਵਾਰ ਕੌਂਸਲਰ ਬਣੇ ਹੋ?
ਸਾਡੇ ਜੀ ਪਹਿਲਾਂ ਅਸੀਂ ਹੁਣ ਸਾਡੀ ਫੋਰਥ ਟੈਨਿਓਰ ਹੋਏਗੀ। ਪਹਿਲਾਂ ਅਸੀਂ ਤਿੰਨ ਵਾਰ ਕੌਂਸਲਰ ਰਹੇ ਹਾਂ ਇੱਥੇ, ਤੇ ਕਿਉਂਕਿ ਤੁਹਾਨੂੰ ਪਤਾ ਇੱਕ ਵਾਰ ਤੋਂ ਬਾਅਦ ਲੋਕ ਤਾਂ ਚੁਣਦੇ ਹੁੰਦੇ ਨੇ ਜੇ ਆਪਾਂ ਕੋਈ ਕੰਮ ਕੀਤਾ ਹੋਵੇ। ਜੇ
ਕੀ ਕੀ ਕੰਮ ਕਰਵਾਏ ਗਏ ਸੀ ਪਹਿਲਾਂ ਪਿੰਡ ਦੇ ਵਿੱਚ, ਕਿੱਦਾਂ ਦੇ ਰਹੇ ਕੰਮ ਹੋਏ, ਕੀ ਜਿਸ ਤਰ੍ਹਾਂ ਆਮ ਤੌਰ ਤੇ?
ਸਭ ਤੋਂ ਪਹਿਲਾਂ ਜੀ ਲੋਕਾਂ ਦੀ ਬਹੁਤ ਸਮੱਸਿਆ ਸੀ ਇੱਥੇ ਵੀ ਗਲੀਆਂ ਨਾਲੇ ਬਹੁਤ ਗੰਦੇ ਸੀ। ਆਪਾਂ ਸਭ ਤੋਂ ਪਹਿਲਾਂ ਇੱਕ ਤਾਂ ਨਾਲੇ ਬੰਦ ਕਰਵਾਏ, ਇੰਟਰਲੋਕ ਟਾਇਲਸ ਦਾ ਕੰਮ, ਤੇ ਉਸ ਤੋਂ ਬਾਅਦ ਵਿਧਵਾ ਪੈਨਸ਼ਨਸ, ਬੁਢਾਪਾ ਪੈਨਸ਼ਨਸ, ਸਭ ਤੋਂ ਜ਼ਿਆਦਾ ਗ੍ਰਾਂਟ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਆਨੰਦਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਲੈ ਕੇ ਆਏ ਆ। ਤੇ ਪੂਰੇ ਸਾਹਨੇਵਾਲ ਦੇ ਵਿੱਚ ਮੈਂ ਗਰੰਟੀ ਦੇ ਦਾਅਵੇ ਨਾਲ ਕਹਿ ਸਕਦਾ, ਜਿੰਨਾ ਪੈਸਾ ਮੈਂ ਆਪਣੇ ਵਾਰਡ ਦੇ ਵਿੱਚ ਲਾਇਆ, ਕੋਈ ਕੌਂਸਲਰ ਦਾਅਵਾ ਕਰਕੇ ਦਿਖਾ ਦੇਵੇ ਇੰਨਾ ਪੈਸਾ ਆਨੰਦਪੁਰ ਦੇ ਵੱਧ ਕਿਤੇ ਲੱਗਿਆ ਹੋਵੇ।
ਅੱਜ ਕੀ ਮੁਕਾਬਲਾ ਦੇਖਦੇ ਹੋ ਫਿਰ, ਕਿਹੜੀ ਪਾਰਟੀ ਨਾਲ ਮੁਕਾਬਲਾ ਹੋਏਗਾ?
ਮੁਕਾਬਲਾ ਹੀ ਇੱਥੇ ਦੋ ਕੈਂਡੀਡੇਟ ਨੇ। ਇੱਕ ਜਿਹੜੇ ਕੈਂਡੀਡੇਟ ਇੱਥੇ ਰਹਿ ਚੁੱਕੇ ਨੇ ਪਹਿਲਾਂ, ਤੇ ਉਹਨਾਂ ਦੇ ਆਪਾਂ 5 ਸਾਲ ਦੇ ਕੰਮ ਕੰਪੇਅਰ ਕਰੋ, ਤੇ ਮੈਂ ਤਾਂ ਇਹੀ ਕਹਿਣਾ ਮੇਰੇ 5 ਸਾਲ ਦੇ ਕੰਮ ਕੰਪੇਅਰ ਕਰੋ, ਤੁਸੀਂ ਆਪਣੀ ਮੱਤ ਦਾ ਯੂਜ਼ ਕਰਕੇ ਵੋਟ ਪਾਉਣੀ ਆ ਵੀ ਉਹਨਾਂ ਨੇ 5 ਸਾਲ 'ਚ ਕੁਝ ਕੀਤਾ ਜਾਂ ਮੈਂ ਕੁਝ ਕੀਤਾ। ਕਿਉਂਕਿ ਇਹ ਮੁਕਾਬਲਾ ਇਦਾਂ ਨਹੀਂ ਹੁੰਦਾ, ਇਹ ਮੁਕਾਬਲਾ ਹੁੰਦਾ ਕੰਮ ਦੇ ਬੇਸ ਤੇ। ਲੋਕ ਚਾਹੁੰਦੇ ਨੇ ਵੀ ਸਾਡਾ ਕੰਮ ਪਰਖਿਆ ਜਾਵੇ ਵੀ ਕਿੱਦਾਂ ਸਾਡੇ ਸਮੇਂ-ਸਮੇਂ ਦੇ ਉੱਤੇ ਕੋਈ ਕੂੜਾ ਚੱਕਿਆ ਗਿਆ, ਕੋਈ ਪੈਨਸ਼ਨ ਲਵਾਈ ਗਈ, ਕੋਈ ਗਰੀਬ ਬੰਦੇ ਦੀ ਹੈਲਪ ਕੀਤੀ ਗਈ, ਵਾਰਡ ਲਈ ਕੀ ਆਪਾਂ ਕੁਝ ਕੀਤਾ, ਪਿੰਡ ਲਈ ਕੀਤਾ। ਇਹ ਲੋਕਾਂ ਨੇ ਕੰਪੇਅਰ ਕਰਕੇ ਵੋਟ ਪਾਉਣੀ ਆ। ਅਸੀਂ ਇਸ ਕਰਕੇ ਆਪਣੇ ਕੰਮ ਦੇ ਵਿਕਾਸ ਦੇ ਮੁੱਦੇ ਤੇ ਵੋਟ ਮੰਗ ਰਹੇ ਹਾਂ।
ਧਰਮਸ਼ਾਲਾ ਦੀ ਹੈਰੀਟੇਜ ਦੀ ਉਹਦੀ ਗੱਲ ਕਰੀਏ ਟਾਈਲਾਂ ਲਵਾਈਆਂ।
ਤੇ ਸਭ ਤੋਂ ਵੱਡਾ ਇੱਥੇ ਆਪਣੇ ਰਵਿਦਾਸ ਧਰਮਸ਼ਾਲਾ, ਰਵਿਦਾਸ ਧਰਮਸ਼ਾਲਾ ਦੇ ਵਿੱਚ ਇੱਕ ਦਿੱਕਤ ਸੀਗੀ, ਛੱਤ ਦੀ ਕਮੀ ਹੁੰਦੀ ਸੀ। ਉੱਥੇ ਵੀ ਆਪਾਂ ਸ਼ੈੱਡ ਆਪਣਾ ਕਰਵਾਇਆ। ਜਿਹੜਾ ਸਾਡਾ ਆਪਣੇ ਅੰਦਰ ਖੂਹ ਵਾਲਾ ਏਰੀਆ, ਪੁਰਾਣਾ ਖੂਹ ਸੀ, ਉਹਨੂੰ ਵੀ ਹੈਰੀਟੇਜ ਤਰੀਕੇ ਨਾਲ ਅਸੀਂ ਬਹੁਤ ਵਧੀਆ ਤਰੀਕੇ ਨਾਲ ਬਣਾਇਆ। ਆਪਾਂ ਇਹ ਬਿਲਕੁਲ ਜ਼ਬਾਨੀ ਕਾਰਵਾਈ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਤੁਸੀਂ ਡਾਕੂਮੈਂਟ ਸਾਡੇ ਤੋਂ ਫੋਟੋ ਪਈਆਂ ਨੇ, ਪਹਿਲਾਂ ਵਾਲਾ ਹਾਲ ਤੇ ਹੁਣ ਵਾਲਾ ਹਾਲ। ਬਾਕੀ ਲੋਕ ਤਾਂ ਬੈਠੇ ਨੇ ਸਭ ਤੋਂ ਸਿਆਣੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕੁਝ ਕੀਤਾ ਜਾਂ ਨਹੀਂ ਕੀਤਾ।
ਅੱਜ ਦੇ ਸਮੇਂ ਨੂੰ ਕਿਵੇਂ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਤੁਹਾਡੇ ਕਾਫੀ ਲੋਕ ਜਿਹੜੇ ਨਾਲ ਤੁਰ ਰਹੇ ਨੇ ਰੈਲੀ ਦੇ ਰੂਪ ਦੇ ਵਿੱਚ ਤੁਰ ਰਹੇ, ਕਿਸ ਤਰ੍ਹਾਂ ਦਾ ਹੈਗਾ?
ਮਾਹੌਲ ਜੀ ਦੇਖੋ, ਲੋਕਾਂ ਦੇ ਵਿੱਚ ਉਤਸ਼ਾਹ ਤਾਂ ਬਹੁਤ ਆ, ਸਾਰੇ ਚੇਂਜ ਚਾਹ ਰਹੇ ਨੇ। ਜਿੱਦਾਂ ਸਾਰੇ ਕਹਿੰਦੇ ਸੀ ਵੀ ਬਦਲਾਵ ਜ਼ਰੂਰੀ ਆ, ਉਦਾਂ ਹੀ ਇੱਥੇ ਵਾਰਡ ਦੇ ਵਿੱਚ ਵੀ ਬਦਲਾਵ ਚਾਹ ਰਹੇ ਨੇ। ਕਿਉਂਕਿ ਤੁਹਾਨੂੰ ਪਤਾ, ਤੁਸੀਂ ਆਹ ਰੋਡ ਦੇਖ ਸਕਦੇ ਹੋ, ਇਹ ਰੋਡ ਪਹਿਲਾਂ ਮੌਜੂਦਾ ਕੌਂਸਲ ਦਾ ਹੁੰਦਾ ਸੀ ਤੇ ਉਧਰਲੇ ਪਾਸੇ ਤੁਸੀਂ ਰੋਡ ਦੇਖ ਸਕਦੇ ਹੋ, ਕੰਪੇਅਰ ਕਰਕੇ ਦੇਖ ਲਓ ਵੀ ਇੱਧਰ ਕੁਝ ਕੰਮ ਹੋਇਆ ਜਾਂ ਨਹੀਂ। ਇੱਧਰ 5 ਸਾਲ ਤੋਂ ਕੋਈ ਇੱਕ ਇੱਟ ਤੱਕ ਨਹੀਂ ਲੱਗੀ, ਉਧਰ ਤੁਹਾਨੂੰ ਪਤਾ ਕੰਮ ਦੇ ਕੰਮ ਨੀਅਰ ਅਬਾਊਟ ਅਸੀਂ 1.5 1.75 ਕਰੋੜ ਦੇ ਆਸ-ਪਾਸ ਆਪਣੇ ਕੰਮ ਕਰਵਾ ਚੁੱਕੇ ਹਾਂ। ਇੱਧਰ ਵੀ ਮੈਂ ਸਾਰਿਆਂ ਨੂੰ ਇਹੀ ਦਾਅਵਾ ਕਰ ਰਿਹਾ, ਇੱਕ ਵਾਰ ਸਾਨੂੰ ਮੌਕਾ ਦੇ ਕੇ ਦੇਖੋ 5 ਸਾਲ ਤੁਸੀਂ ਉਹਨੂੰ ਵੀ ਦੇਖਿਆ, ਸਾਨੂੰ ਵੀ ਤੁਸੀਂ ਵਰਤ ਕੇ ਦੇਖੋ 5 ਸਾਲ, ਫਿਰ ਪਿੰਡ ਕਹੂਗਾ ਕਿ ਸਾਡੇ ਲਈ ਵੀ ਕੁਝ ਹੋਇਆ ਤੇ ਵਾਰਡ ਦੇ ਵਿੱਚ ਕੀ ਚੇਂਜ ਆਈ ਹੈ, ਕੀ ਨੁਹਾਰ ਬਦਲੀ ਹੈ ਆਪਣੀ।
ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਸ਼੍ਰੀਮਤੀ ਰੀਚਾ ਦੇਵੀ ਜੋ ਕਿ ਮੌਜੂਦ ਹੈ। ਤਸਵੀਰਾਂ ਤੁਹਾਨੂੰ ਦਿਖਾ ਦਵਾਂ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹਨਾਂ ਦੇ ਨਾਲ ਮਹਿਲਾਵਾਂ ਜਿਹੜੀਆਂ ਅੱਜ ਰੈਲੀ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੈਂਡੀਡੇਟ ਹੋ, ਉਮੀਦਵਾਰ ਹੋ ਕਾਂਗਰਸ ਪਾਰਟੀ ਦੇ?
ਕਾਂਗਰਸ ਪਾਰਟੀ ਦੀ ਮੈਂ ਉਮੀਦਵਾਰ ਹਾਂ। ਮੈਨੂੰ ਸਾਰਿਆਂ ਦਾ ਬਹੁਤ ਸਹਿਯੋਗ ਮਿਲਦਾ ਪਿਆ, ਜਿਸ ਜਿਸ ਦੀ ਮੈਨੂੰ ਲੋੜ ਹੈ ਪੂਰਾ ਸਮਰਥਨ ਮਿਲਦਾ ਪਿਆ ਲੋਕਾਂ ਦਾ। ਇੱਕ ਪਾਸੇ ਹੋ ਕੇ ਸਾਰੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ।
ਕਿੱਦਾਂ ਦੇ ਕੰਮ ਹੋਏ ਨੇ, ਕਿੱਦਾਂ ਦਾ ਵਿਕਾਸ ਹੋਇਆ ਪਿੰਡ ਦੇ ਵਿੱਚ?
ਪਹਿਲਾਂ ਮੇਰੇ ਮਦਰ ਇਨ ਲਾਅ ਕਾਂਗਰਸ ਰਹੇ ਨੇ ਦੋ ਵਾਰ, ਫਿਰ ਮੇਰੇ ਹਸਬੈਂਡ ਕਾਉਂਸਲਰ ਰਹੇ ਨੇ। ਸਾਡੇ ਵਾਰਡ ਦਾ ਅਸੀਂ ਪੂਰਾ ਵਿਕਾਸ ਕੀਤਾ। 200 ਦੇ ਨੇੜੇ ਅਸੀਂ ਪੈਨਸ਼ਨਾਂ ਲਵਾਈਆਂ ਨੇ। ਸਾਨੂੰ ਸਾਡੇ ਵਾਰਡ 'ਚ ਕੋਈ ਲਾਈਟ, ਸੀਵਰੇਜ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਰਹੀ। ਅਸੀਂ ਆਪਣੇ ਵਾਰਡ ਦੇ ਕੰਮ ਕਰਨੇ ਹੀ ਕਰਨੇ ਸੀ, ਨਾਲ ਦੀ ਨਾਲ ਅਸੀਂ ਵਾਰਡ ਨੰਬਰ 13 ਪ੍ਰੇਮ ਕਲੋਨੀ, ਗੇਂਦਾ ਕਲੋਨੀ ਦੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਨੇ। ਧੰਨਵਾਦ।
ਹਾਂਜੀ, ਪਹਿਲਾਂ ਮੇਰੇ ਭਾਬੀ ਲੱਗਦੇ ਨੇ, ਮੇਰੇ ਬ੍ਰਦਰ ਸੰਦੀਪ ਸੋਨੀ ਖੜੇ ਹੋਏ ਨੇ, ਉਹਨਾਂ ਨੇ ਬਹੁਤ ਵਿਕਾਸ ਕੀਤਾ ਅਨੰਦਪੁਰ ਸਾਹਨੇਵਾਲ ਦੇ ਵਿੱਚ ਤੇ ਉਮੀਦ ਕਰਦੀ ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ ਅੱਗੋਂ ਵੀ ਉਹ ਸਭ ਦੇ ਨਾਲ ਖੜੇਗਾ। ਚਾਹੇ ਅੱਧੀ ਰਾਤ ਨੂੰ ਉਹਨੂੰ ਆਵਾਜ਼ ਮਾਰੋ, ਹਰ ਵਕਤ ਹਰ ਬੰਦੇ ਦੇ ਨਾਲ ਖੜਦਾ ਹੈ। ਜਦੋਂ ਵੀ ਉਹਨੂੰ ਕੋਈ ਜਿੱਥੇ ਕਚਹਿਰੀ ਦੀ ਲੋੜ ਹੈ, ਸਿਗਨੇਚਰ ਦੀ ਲੋੜ ਹੈ, ਹਰ ਵਕਤ ਉਹ ਬ੍ਰਦਰ ਸਾਡਾ ਨਾਲ ਹੀ ਖੜਦਾ ਹੈ ਤੇ ਅੱਗੋਂ ਵੀ ਖੜੂਗਾ, ਮੈਨੂੰ ਉਸ ਤੇ ਪੂਰਾ ਵਿਸ਼ਵਾਸ ਹੈ ਤੇ ਅੱਗੇ ਵੀ ਵਿਕਾਸ ਹੀ ਕਰੇਗਾ। ਹਰ ਸਾਲ ਹੀ ਉਹ ਜਿੱਤੇਗਾ, ਹਰ ਵਾਰ ਹੀ ਉਹੀ ਕੌਂਸਲਰ ਆਏਗਾ। ਇਹ ਸਾਡਾ ਵਿਸ਼ਵਾਸ।
ਕਿੱਦਾਂ ਦਾ ਵਿਕਾਸ ਰਿਹਾ, ਕਿਸ ਤਰ੍ਹਾਂ ਦਾ ਰਿਹਾ ਇਹਨਾਂ ਦਾ ਕੌਂਸਲਰ? ਅੱਜ ਕੌਂਸਲਰ ਖੜੇ ਨੇ ਰੀਚਾ ਦੇਵੀ ਜੀ ਖੜੇ, ਕੀ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ
ਨਾਲ ਚੱਲੇ ਉਹਨਾਂ ਦੇ, ਕੀ ਦੇਖਦੇ ਹੋ ਕਿਸ ਤਰ੍ਹਾਂ ਦੇ ਕੰਮ ਹੋਏ ਸੀ ਉਹਨਾਂ ਦੇ?
ਹਾਂਜੀ, ਕੰਮ ਬਹੁਤ ਵਧੀਆ ਕੀਤੇ ਆ ਜੀ।
ਦੱਸੋ।
ਬਹੁਤ ਭਰਵਾਂ ਹੁੰਗਾਰਾ ਸਾਰੇ ਵਾਰਡਾਂ ਦੇ ਵਿੱਚ ਹੀ, ਪਰ ਖਾਸ ਕਰ ਮੈਂ ਅੱਜ 13 ਨੰਬਰ ਵਾਰਡ ਦੇ ਵਿੱਚ ਜਿੱਥੇ ਖੜ੍ਹੇ ਹਾਂ, ਇੱਥੇ ਮੇਰਾ ਭਰਾ ਸੰਦੀਪ ਭਾਟੀਆ, ਸਾਡੇ ਬਹੁਤ ਸਤਿਕਾਰਯੋਗ ਅੰਕਲ ਪੰਮੀ ਭਾਟੀਆ ਜੀ ਦਾ ਸੁਪੁੱਤਰ ਆ, ਮੇਰਾ ਸਕੇ ਭਰਾਵਾਂ ਵਰਗਾ ਭਰਾ ਵਾ, ਸਾਡੀ ਭੈਣ ਰੀਚਾ ਭਾਟੀਆ, ਜਿਨ੍ਹਾਂ ਨੇ ਕਿ ਪਿਛਲੇ 5 ਸਾਲਾਂ ਦੇ ਵਿੱਚ, ਜਿਵੇਂ ਮੇਰੇ ਵੀਰ ਨੇ ਦੱਸਿਆ ਕਿ ਇਹਨਾਂ ਨੇ ਕੰਮ ਕਰਕੇ ਦਿਖਾਇਆ, ਜੋ ਕਿਹਾ ਉਹ ਕੀਤਾ। ਅੱਜ ਉਸੇ ਦਾ ਜਿਹੜਾ ਤੁਸੀਂ ਦੇਖਿਆ ਵੀ ਐਡਾ ਵੱਡਾ ਇਕੱਠ ਲੋਕਾਂ ਦਾ ਉਤਸ਼ਾਹ ਸੀਗਾ, ਸਾਨੂੰ ਵੋਟ ਮੰਗਣੀ ਨਹੀਂ ਸੀ ਪੈ ਰਹੀ, ਲੋਕ ਆਪ ਆ ਕੇ ਕਹਿ ਰਹੇ ਸੀ ਵੀ ਅਸੀਂ ਇਸ ਟਾਈਮ ਸੰਦੀਪ ਭਾਟੀਆ ਦੇ ਨਾਲ ਆ, ਕਿਉਂਕਿ ਲੋਕ ਉਦੋਂ ਹੀ ਨਾਲ ਜੁੜਦੇ ਆ ਜਦੋਂ ਬੰਦਾ ਜ਼ਮੀਨ ਨਾਲ ਜੁੜਿਆ ਹੋਵੇ। ਸਾਰਾ ਪਰਿਵਾਰ ਜ਼ਮੀਨ ਨਾਲ ਜੁੜਿਆ ਹੋਇਆ। ਲਗਾਤਾਰ ਇਹਨਾਂ ਨੇ 5 ਸਾਲ ਨਿਸਵਾਰਥ ਲੋਕਾਂ ਦੀ ਸੇਵਾ ਕੀਤੀ ਆ, ਚਾਹੇ ਕੋਈ ਗਰੀਬ ਕੁੜੀਆਂ ਦੇ ਵਿਆਹ ਕਰਨ ਦੀ ਗੱਲ ਹੋਵੇ, ਉੱਥੇ ਹਰ ਦੇ ਨਾਲ ਖੜ੍ਹੇ ਆ। ਕੋਈ ਭਰਾ ਸਾਡਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਵੇ, ਉਹਨੂੰ ਕੱਢਣ ਵਾਸਤੇ ਹਰ ਕੰਮ, ਜਿਵੇਂ ਤੁਹਾਨੂੰ ਦੱਸਿਆ ਟਰਾਂਸਫਾਰਮ ਦੀ ਇੱਥੇ ਬੜੀ ਵੱਡੀ ਬਿਜਲੀ ਦੀ ਸਮੱਸਿਆ ਸੀਗੀ, ਕਿਉਂਕਿ ਜਦੋਂ ਏਸੀ ਚਲਾਉਂਦੇ ਸੀਗੇ ਲੋਕਾਂ ਦੀ ਬਿਜਲੀ ਬੰਦ ਹੋ ਜਾਂਦੀ ਸੀ, ਤਾਂ ਉਹ ਭਰਾ ਨੇ 4 ਜਿਹੜੇ ਟਰਾਂਸਫਾਰਮ ਸੀ ਉਹਨੂੰ 14 ਦੇ ਵਿੱਚ ਤਬਦੀਲ ਕੀਤਾ। ਇਹ ਬਹੁਤ ਵੱਡਾ ਭਰਾ ਦਾ ਇੱਕ ਸ਼ਲਾਘਾਯੋਗ ਕਦਮ ਆ।
ਜਿਵੇਂ ਹੁਣ ਅੱਗੇ ਜਿਹੜੇ ਕੰਮ ਕਰਨੇ ਆ, ਸਾਡੇ ਭਰਾ ਨੇ ਤੁਹਾਨੂੰ ਦੱਸਿਆ ਜਿਮ ਆ, ਸੀਸੀਟੀਵੀ, ਸੋ ਇਹ ਬੜਾ ਜ਼ਮੀਨ ਨਾਲ ਜੁੜਿਆ ਹੋਇਆ ਆਗੂ ਆ ਤੇ ਇਹਦੇ ਮਨ ਦੇ ਵਿੱਚ ਪਰ ਸ਼ੁਰੂ ਤੋਂ ਸਾਰੇ ਪਰਿਵਾਰ ਦੇ ਵਿੱਚ ਕੁੱਟ-ਕੁੱਟ ਕੇ ਲੋਕਾਂ ਨੂੰ ਸੇਵਾ ਕਰਨ ਦੀ ਜਿਹੜੀ ਹੈਗੀ ਆ ਅੰਦਰ ਇਹਨਾਂ ਦੇ ਭਰੀ ਹੋਈ ਆ ਭਾਵਨਾ, ਹਮੇਸ਼ਾ ਲੋਕਾਂ ਦੀ ਬੜੀ ਸੇਵਾ ਕਰਦੇ ਨੇ। ਸੋ ਇਹੋ ਜਿਹੇ ਆਗੂਆਂ ਨੂੰ, ਯੂਥ ਆਗੂਆਂ ਨੂੰ ਆਪਣਾ ਫਰਜ਼ ਬਣਦਾ ਕਿ ਆਪਾਂ ਬਹੁਤ ਵੱਡੀ ਲੀਡ ਤੇ ਜਿਤਾ ਕੇ ਇਹਨਾਂ ਨੂੰ ਆਪਾਂ ਕਾਉਂਸਲਰ ਬਣਾਈਏ। ਤੇ ਮੇਰਾ ਭਰਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜਿਸ ਹਿਸਾਬ ਨਾਲ ਇਹ ਮਿਹਨਤੀ ਇਨਸਾਨ ਆ, ਇਹ ਤੁਹਾਨੂੰ ਆਉਣ ਵਾਲੇ ਥੋੜੇ ਟਾਈਮ ਦੇ ਵਿੱਚ ਸਾਹਨੇਵਾਲ ਨਗਰ ਕੌਂਸਲ ਦਾ ਪ੍ਰਧਾਨ ਬਣਿਆ ਵੀ ਦਿਖੂਗਾ ਤੁਹਾਨੂੰ, ਕਿਉਂਕਿ ਸਾਨੂੰ ਇਹੋ ਜਿਹੇ ਜੁਝਾਰੂ ਆਗੂਆਂ ਦੀ ਲੋੜ ਆ ਜਿਹੜੇ ਲਗਾਤਾਰ ਮਿੱਟੀ ਨਾਲ ਜੁੜ ਕੇ, ਜ਼ਮੀਨ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰਨ। ਸੋ ਉਹਨਾਂ ਦੇ ਵਿੱਚੋਂ ਸਾਹਨੇਵਾਲ ਦੇ ਵਿੱਚ ਹੋਰ ਵੀ ਸਾਡੇ ਬਹੁਤ ਕੈਂਡੀਡੇਟ ਨੇ, ਪਰ ਮੈਨੂੰ ਸੰਦੀਪ ਭਾਟੀਆ ਵਰਗਾ ਆਗੂ ਕੋਈ ਨਹੀਂ ਦਿਖਿਆ ਜਿਹਨੇ ਇਸ ਤਰ੍ਹਾਂ ਲੋਕਾਂ ਦੀ ਸੇਵਾ ਕੀਤੀ ਹੋਵੇ। ਸੋ ਇਸ ਲਈ ਇਹਨੂੰ ਅੱਜ ਵੋਟ ਮੰਗਣ ਨਹੀਂ ਪੈਣਾ ਜਾ ਰਿਹਾ, ਲੋਕ ਆਪ ਆ ਕੇ ਇਹਨੂੰ ਵੋਟਾਂ ਪਾਉਣ ਨੂੰ ਤਿਆਰ ਨੇ। ਸੋ ਜਿਹੜੀ ਪਿਛਲੀ ਸਰਕਾਰ ਸੀ ਉਹਨੇ ਬਹੁਤ ਵੱਡੇ ਵੱਡੇ ਵਾਅਦੇ ਲੋਕਾਂ ਨਾਲ ਕੀਤੇ ਸੀਗੇ, ਚਾਹੇ ਜਿੰਨੀਆਂ ਸਾਡੀਆਂ ਬੀਬੀਆਂ ਨੇ ਉਹਨਾਂ ਨੂੰ 1000 ਰੁਪਈਆ ਪੈਨਸ਼ਨ ਦੇਣ ਦੀ ਗੱਲ ਹੋਵੇ, ਚਾਹੇ ਬਦਲਾਅ ਦੇ ਨਾਂ ਦੇ ਉੱਤੇ ਲੋਕਾਂ ਨੂੰ ਵੋਟਾਂ ਲਈਆਂ ਇਹਨਾਂ ਨੇ। ਪਰ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਦੀ ਸਰਕਾਰ ਬਣੀ ਆ, ਕਈ ਗੁਣਾ ਜਿੰਨਾ ਮੈਂ ਸਮਝਦਾ ਕਾਂਗਰਸ ਨੇ 15 ਸਾਲ ਦੇ ਵਿੱਚ ਅਕਾਲੀ ਦਲ ਤੇ ਕਾਂਗਰਸ ਨੇ ਕਰਜ਼ਾ ਲਿਆ, ਉਹਨਾਂ ਸਰਕਾਰ ਨੇ 2.5 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਚਾੜ੍ਹ ਦਿੱਤਾ ਵਾ। ਅੱਜ ਜੋ ਤੁਸੀਂ ਲਾਅ ਐਂਡ ਲਾਅ ਦੀ ਜੋ ਸਥਿਤੀ ਆ, ਲਾਅ ਐਂਡ ਆਰਡਰ ਦੀ ਤੁਸੀਂ ਦੇਖ ਸਕਦੇ ਹੋ, ਕਤਲੇਆਮ, ਕਤਲੋ ਗਾਰਤ, ਲੁੱਟਾਂ ਖੋਹਾਂ, ਧਮਕੀਆਂ, ਫਰੌਤੀਆਂ, ਹਰ ਕੁਛ ਰੋਜ਼ ਲੋਕਾਂ ਨੂੰ ਇਹੋ ਜਿਹੇ ਨਵੇਂ ਫੋਨ ਆ ਰਹੇ ਨੇ। ਸੋ ਬੜਾ ਹੀ ਮਾੜਾ ਜ਼ਿਆਦਾ ਪੰਜਾਬ ਦਾ ਮਾਹੌਲ ਆ। ਹੁਣ ਤਾਂ ਮੈਂ ਸਮਝਦਾ ਵੀ ਥਾਣੇ ਵੀ ਸੇਫ ਨਹੀਂ, ਥਾਣਿਆਂ ਦੇ ਵਿੱਚ ਵੀ ਗ੍ਰਨੇਡ ਸਿੱਟੇ ਜਾ ਰਹੇ ਨੇ। ਸੋ ਜਿਹੜੀ ਇਹ ਸਰਕਾਰ ਆ ਬਿਲਕੁਲ ਲਾਅ ਐਂਡ ਆਰਡਰ ਹਰ ਪਾਸਿਓਂ ਜਮਾਂ ਫੇਲ ਹੋ ਚੁੱਕੀ ਆ। ਸੋ ਆਪਾਂ ਨੂੰ ਇਹਨਾਂ ਨੂੰ ਜਿਹੜੇ ਝੂਠੇ ਵਾਅਦੇ ਕਰਨ ਵਾਲੇ ਨੇ ਭਜਾਉਣਾ ਚਾਹੀਦਾ ਤੇ ਸੰਦੀਪ ਭਾਟੀਆ ਵਰਗੇ ਆਗੂ ਤੇ ਸਾਡੀ ਭੈਣ ਰੀਚਾ ਨੂੰ ਆਪਾਂ, ਮੈਂ ਤੁਹਾਨੂੰ ਵਾਰਡ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇੱਕ ਇੱਕ ਵੋਟ ਪਾ ਕੇ ਸਭ ਤੋਂ ਵੱਡੇ ਮਾਰਜਨ ਨਾਲ ਜਿਤਾ ਕੇ ਸਾਡੇ ਭਰਾ ਨੂੰ ਆਪਾਂ ਦੁਬਾਰਾ ਤੋਂ ਕੌਂਸਲਰ ਬਣਾਈਏ।